ਅਸੀਂ ਤੁਹਾਨੂੰ ਦਿਖਾਉਂਦੇ ਹਾਂ ਠੇਕਾ ਸ਼ਰਾਬ ਦੇਸੀ ਅਤੇ ਅੰਗਰੇਜ਼ੀ, ਮਿਸਟਰ ਅੰਜੂ ਮਹਾਜਨ। ਇਹਦੀ ਤੁਹਾਨੂੰ ਆਪਾਂ ਹਾਲਤ ਦਿਖਾਉਂਦੇ ਹਾਂ। ਬਾਹਰ ਹੀ ਪਾਣੀ ਪਿਆ ਔਰ ਇਸ ਠੇਕੇ ਦੇ ਆਲੇ ਦੁਆਲੇ ਇੰਨੀ ਜ਼ਿਆਦਾ ਗੰਦਗੀ, ਖੁੱਲੀਆਂ ਬੋਤਲਾਂ ਪਈਆਂ ਨੰਗੀਆਂ, ਤੁਹਾਨੂੰ ਦਿਖਾ ਸਕਦੇ ਹਾਂ ਅਸੀਂ। ਕਿਸੇ ਤਰ੍ਹਾਂ ਦੀ ਕੋਈ ਸਫਾਈ ਨਹੀਂ ਇੱਥੇ। ਠੇਕਾ ਵੀ ਇਸ ਟਾਈਮ ਬੰਦ ਲੱਗਦਾ। ਆਹ ਪਲਾਸਟਿਕ ਦਾ ਇੱਕ ਗਲਾਸ ਖਾਲੀ ਕਰਕੇ ਰੱਖਿਆ ਹੋਇਆ ਹੈ, ਪਾਣੀ ਦੀ ਬੋਤਲ ਵੀ ਆ ਨਾਲ ਸ਼ਰਾਬ ਪੀਣ ਵਾਸਤੇ। ਕਿਸੇ ਤਰ੍ਹਾਂ ਦੀ ਕੋਈ ਬੈਠਣ ਲਈ ਵਧੀਆ ਜਗ੍ਹਾ ਨਹੀਂ ਹੈ। ਇੱਕ ਵਾਰੀ ਠੇਕੇ ਦਾ ਗੇਟ ਖੜਕਾ ਕੇ ਦੇਖਦੇ ਹਾਂ, ਅੰਦਰ ਪੱਖੇ ਤਾਂ ਚੱਲ ਰਹੇ ਆ। ਲੱਗਦਾ ਠੇਕਾ ਅੱਜ ਬੰਦ ਹੈਗਾ, ਪਰ ਸਫਾਈ ਆ ਜਿਹੜੀ ਉਹ ਬਹੁਤ ਜ਼ਰੂਰੀ ਆ। ਇਹਦੇ ਨਾਲ ਹੀ ਡੇਰਾ ਮੈਮੋਰੀਅਲ ਚੈਰੀਟੇਬਲ ਹਰ ਸੋਂ ਹਰ ਹਸਪਤਾਲ ਲਿਖਿਆ ਹੋਇਆ ਆ। ਤੁਹਾਨੂੰ ਦਿਖਾਉਂਦੇ ਆ ਇੱਕ ਨਜ਼ਰ, ਜੋ ਕਿ ਇੱਕ ਸੌ ਅੱਠ ਸੰਤ ਸਤਿਗੁਰੂ ਬਾਬਾ ਮਾਹਨ ਦਾਸ ਜੀ, ਬਾਬਾ ਗੁਰਦਾਸ ਦਾਸ ਜੀ, ਬਾਬਾ ਸੰਤੋਖ ਦਾਸ ਜੀ, ਬਾਬਾ ਸੇਵਾ ਦਾ ਗੱਦੀਨਸ਼ੀਂ ਸੰਤ ਬਾਬਾ ਬਲਵੀਰ ਦਾਸ ਜੀ, ਡੇਰਾ ਮਹਾਨਪੁਰੀ ਸਾਰੀ, ਬਾਬਾ ਮਾਹਨ ਦਾਸ Memorial Charitable Institute of Nursing and ਹਸਪਤਾਲ। ਇਹ ਡਾਕਟਰ ਸਾਹਿਬ ਦੇ ਥੱਲੇ ਨੰਬਰ ਨੇ। ਹਰ ਹਰ ਜਿੱਥੇ ਹਰ ਹਰ ਲਿਖਿਆ ਉੱਥੇ ਨਾਲ ਹੀ ਠੇਕਾ ਸ਼ਰਾਬ ਦੇਸੀ ਠੰਡੀ ਬੀਅਰ। ਕੋਈ ਵਧੀਆ ਗੱਲ ਨਹੀਂ ਹੈਗੀ ਕਿ ਨਾਲ ਹੀ ਮੈਮੋਰੀਅਲ ਚੈਰੀਟੇਬਲ ਆ ਔਰ ਨਾਲ ਹੀ ਠੇਕਾ ਸ਼ਰਾਬ ਦਾ।
ਚਲੋ ਦੇਖਦੇ ਹਾਂ ਇਹ ਸੰਦੇਸ਼ ਸਰਕਾਰ ਤੱਕ ਪਹੁੰਚਦਾ ਜਾਂ ਨਹੀਂ।